ਡੇੜੀ 29 ਤਿੰਨ 2024 ਨੂੰ ਅਜਨਾਲੇ ਇੱਥੇ ਚਕਾਵਾں ਰੋਡ ਦੇ ਉੱਤੇ ਵਾਰਦਾਤ ਹੋਈ ਸੀ ਕਿ ਜਿੱਥੇ ਪੌਣੇ 5 ਵਜੇ ਸਵੇਰੇ ਇਹਨਾਂ ਦੇ ਸ੍ਰੀਂਦਰਪਾਲ ਦੇ ਘਰੇ ਪੌਣੇ 5 ਵਜੇ ਤਿੰਨ ਲੋਕਾਂ ਨੇ ਆ ਕੇ ਪਿਸਟਲ ਦੀ ਨੋਕ ਦੇ ਉੱਤੇ ਜਿਹੜਾ ਹੈਗਾ ਉਹ ਜਦੋਂ ਪੌਣੇ 5 ਆਪਣੀ ਦੁਕਾਨ ਤੇ ਚੱਲੇ ਸੀਗੇ ਤੇ ਉਹਨਾਂ ਨੂੰ ਪਿਸਟਲ ਦੀ ਨੋਕ ਦੇ ਅੰਦਰ ਲਿਆ ਕੇ ਤੇ ਉਹਨਾਂ ਘਰੋਂ ਗਹਿਣੇ ਸੋਨੇ ਦੇ ਤੇ ਪੈਸੇ ਇਹਦੀ ਲੁੱਟ ਹੋਈ ਸੀਗੀ ਜਿਹਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਤਰੇਸ ਕਰਨ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਸੀਗਾ ਜਿਸ ਦੇ ਤਹਿਤ ਸਾਨੂੰ ਅੱਜ ਇਹ ਬਹੁਤ ਵੱਡੀ ਸਫਲਤਾ ਮਿਲੀ ਆ ਜਿਸ ਦੇ ਅਸੀਂ ਚਾਰ ਜਿਹੜੇ ਦੋਸ਼ੀ ਹੈਗੇ ਆ ਉਹ ਅਸੀਂ ਗ੍ਰਿਫਤਾਰ ਕਰ ਲਏ ਆ ਆਮੇ ਸਿਤਾਬਾ ਦਾ ਕੰਮ ਹੈ ਅੱਜ ਅੰਮ੍ਰਿਤਸਰ ਵਿਧਾਤੀ ਪੁਲਿਸ ਨੂੰ ਜਿਹੜੀ ਆ ਬਹੁਤ ਵੱਡੀ ਇੱਕ ਸਫਲਤਾ ਹਾਸਲ ਹੋਈ ਹੈ ਜੀ ਜਿਹੜੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਸਤਿੰਦਰ ਸਿੰਘ ਜੀ ਆਈਪੀਐਸ ਜਿਨ੍ਹਾਂ ਦੀ ਰੈਨਮਾਈ ਹੈਡ ਜਿਹੜਾ ਸਾਡੇ ਡੀਐਸਪੀ ਰਾਜਕੁਮਾਰ ਜੀ ਡੀਐਸਪੀ ਅਜਨਾਲਾ ਤੇ ਐਸਐਚਓ ਅਜਨਾਲਾ ਤੇ ਉਹਨਾਂ ਦੇ ਜਿਹੜੇ ਸੀਆਈਏ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਐ ਲਾਈਆਂ ਗਈਆਂ ਸੀਗੀਆਂ ਜਿਹੜੀ 29 ਤਿੰਨ 2024 ਨੂੰ ਅਜਨਾਲੇ ਇੱਥੇ ਚਕਾਵਾ ਰੋਡ ਦੇ ਉੱਤੇ ਵਾਰਦਾਤ ਹੋਈ ਸੀਗੀ ਜਿੱਥੇ ਪੌਣੇ 5 ਵਜੇ ਸਵੇਰੇ ਇਹਨਾਂ ਦੇ ਸ੍ਰਿੰਦਰਪਾਲ ਦੇ ਘਰੇ ਪੌਣੇ 5 ਵਜੇ ਤਿੰਨ ਲੋਕਾਂ ਨੇ ਆ ਕੇ ਪਿਸਟਲ ਦੀ ਨੋਕ ਦੇ ਉੱਤੇ ਜਿਹੜਾ ਹੈਗਾ ਉਹ ਜਦੋਂ ਪੌਣੇ 5 ਆਪਣੀ ਦੁਕਾਨ ਤੇ ਚਲੇ ਸੀਗੇ ਤੇ ਉਹਨਾਂ ਨੂੰ ਪਿਸਟਲ ਦੀ ਨੋਕ ਤੇ ਅੰਦਰ ਲਿਆ ਕੇ ਤੇ ਉਹਨਾਂ ਘਰੋਂ ਗਹਿਣੇ ਸੋਨੇ ਦੇ ਤੇ ਪੈਸੇ ਇਹਦੀ ਲੁੱਟ ਹੋਈ ਸੀਗੀ ਜਿਹਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਤਰੇਸ ਕਰਨ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਸੀਗਾ ਜੀ ਜੀ ਤਾਂ ਸਾਨੂੰ ਅੱਜ ਇਹ ਬਹੁਤ ਵੱਡੀ ਸਫਲਤਾ ਮਿਲੀ ਆ ਜੀ ਜੀ ਅਸੀਂ ਚਾਰ ਜਿਹੜੇ ਦੋਸ਼ੀ ਹੈਗੇ ਆ ਉਹ ਅਸੀਂ ਗ੍ਰਫਤਾਰ ਕਰ ਲਏ ਆ ਔਰ ਉਹਨਾਂ ਕੋਲੋਂ ਜਿਹੜੇ ਪੈਸੇ ਹੈਗੇ ਆ ਉਹ ਅਸੀਂ ਬਰਾਮਦ ਕਰ ਲਏ ਆ 11 ਲੱਖ ਰੁਪਈਆ ਔਰ ਜਿਹੜਾ ਪਿਸਤਲ ਸੀਗਾ ਜੋ ਲੈ ਕੇ ਆਏ ਸੀ ਇਹ ਉਹ ਖਜਾਉਣਾ ਪਿਸਤਲ ਸੀਗਾ ਜਿਹੜਾ ਤੁਹਾਡੇ ਸਾਹਮਣੇ ਇੱਥੇ ਹੈਗਾ ਪਿਆ ਹੈਗਾ ਸਰ ਕਿਵੇਂ ਇਹਨਾਂ ਵਾਰਦਾਤ ਨੂੰ ਜਾਂਚਤ ਸਾਰਾ ਕਿਸ ਤਰ੍ਹਾਂ ਇਹ ਲੁੱਟ ਤੱਕ ਪਹੁੰਚਿਆ ਪਲਾਨ ਕਿਸ ਤਰ੍ਹਾਂ ਕੀਤਾ ਇਹ ਜਿਹੜਾ ਇਹ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈਗਾ ਜਿਹੜਾ ਮੈਂ ਤੁਹਾਨੂੰ ਅਜੇ ਨਹੀਂ ਦੱਸ ਸਕਦਾ ਉਹਦੇ ਚ ਇਹ ਹੈ ਵੀ ਇਹ ਇਥੋਂ ਰੈਕੀ ਪਹਿਲਾਂ ਕਰਦੇ ਸੀਗੇ ਔਰ ਕਿਸੇ ਕਿਸਮ ਦੀ ਇਹਨਾਂ ਨੂੰ ਜਿਹੜੀ ਦੱਸਿਆ ਗਿਆ ਵੀ ਇਸ ਬੰਦੇ ਕੋਲ ਪੈਸੇ ਹੈਗੇ ਆ ਉਹ ਜਿਹੜਾ ਹੈਗਾ ਉਹ ਜੇ ਪਾਰਟ ਆਫ ਅਨਵੈਸਟੀਗੇਸ਼ਨ ਹੈ ਉਹ ਤੁਹਾਨੂੰ ਗਾਂ ਜਦੋਂ ਅਸੀਂ ਇਨਵੈਸਟੀਗੇਸ਼ਨ ਕਰਕੇ ਇਹਨਾਂ ਬੰਦਿਆਂ ਨੂੰ ਜਾਂ ਫੜਾਂਗੇ ਉਹ ਵੀ ਤੁਹਾਨੂੰ ਸਾਂਝੀ ਕੀਤੀ ਜਾਊਗੀ ਨਹੀਂ ਇਹਨਾਂ ਨਾਲ ਹੋਰ ਵੀ ਹੈਗੇ ਆ ਚਾਰ ਬੰਦੇ ਵਾਰਦਾਤ ਨੂੰ ਅੰਜਾਮ ਦੇਣ ਦੇ ਨਾਲ ਇਹੀ ਆ ਪਰ ਇਹਨਾਂ ਨਾਲ ਜਿਹੜੇ ਪਿੱਛੇ ਕਾਂਸਪਰੇਸੀ ਵਾਲੀ ਗੱਲ ਹੈਗੀ ਆ ਜਾਂ ਜਿਸ ਬਾਰੇ ਦੱਸਿਆ ਗਿਆ ਹੈਗਾ ਉਹ ਹੋਰ ਹੈਗੇ ਆ ਜਿਨ੍ਹਾਂ ਨੂੰ ਅਸੀਂ ਫੜਨ ਤੋਂ ਬਾਅਦ ਤੁਹਾਨੂੰ ਇਹ ਸਾਂਝੀ ਕੀਤੀ ਜਾਊਗਾ ਮਹਿਲਾ ਵੀ ਇਨਵੋਲਵ ਹੈਗੀ ਹੈ ਇਸ ਮਾਮਲੇ ਵਿੱਚ ਉਹ ਤੁਹਾਨੂੰ ਦੱਸਿਆ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਪਤਾ ਲੱਗਾ ਵੀ ਕੋਈ ਧੀ ਨਹੀਂ ਕੋਈ ਲੇਡੀ ਵੀ ਇਹਦੇ ਚੈੱਕ ਕਰ ਰਿਹਾ ਮੈਂ ਦੱਸਿਆ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਇਹ ਵੀ ਇਹਦੇ ਵਿੱਚ ਮਾਸਟਰਮਾਈਂਡ ਜਿਹੜਾ ਹੈਗਾ ਲੇਡੀ ਹੈ ਜਾਂ ਕੋਈ ਹੋਰ ਹੈਗਾ ਉਹ ਜਿਹੜਾ ਵੀ ਮਾਸਟਰਮਾਈਂਡ ਹੋਊਗਾ ਉਹ ਤੁਹਾਡੇ ਸਾਹਮਣੇ ਲਿਆ ਕੇ ਅਸੀਂ ਤੁਹਾਨੂੰ ਦੱਸਾਂਗੇ ਸਰ ਪੇਸ਼ ਕੀਤਾ ਗਿਆ ਕੋਰਸ ਇਹਨਾਂ ਨੂੰ ਪੇਸ਼ ਕੀਤਾ ਗਿਆ ਅੱਜ ਔਰ ਇਹਨਾਂ ਦਾ ਪੰਜ ਦੰਦ ਰਮਾਲ ਹੈਗਾ ਸਾਨੂੰ ਹਾਸਲ ਹੋਇਆ ਅੱਜ ਇਹ ਜਿਹੜੇ ਮੇਨ ਦੋਸ਼ੀ ਹੈਗੇ ਇਹਨਾਂ ਚ ਪਹਿਲਾ ਹੈਗਾ ਅਸ਼ੋਕ ਕੁਮਾਰ ਪੁੱਤਰ ਪੂਰਨ ਚੰਦ ਵਾਸੀ ਨਿਊ ਜਵਾਰਨਗਰ ਪਟਾਲਾ ਰੋਡ ਅਮਰਸਰ ਦਾ ਦੂਜਾ ਹੈਗਾ ਪਵਨ ਸ਼ਰਮਾ ਉਰ ਪੰਮਾ ਪੁੱਤਰ ਰਮੇਸ਼ ਚੰਦ ਵਾਸੀ ਵਾਰ ਨੰਬਰ 3 ਅਜਨਾਲਾ ਇੱਕ ਤੀਜਾ ਹੈਗਾ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਰਵਿੰਦਰ ਸਿੰਘ ਵਾਸੀ ਵਾਰ ਨੰਬਰ 13 ਰਾਇਆ ਸੰਸੀ ਤੇ ਚੌਥਾ ਹੈਗਾ ਨਰੇਸ਼ ਕੁਮਾਰ ਪੁੱਤਰ ਦੇਸ਼ਰਾਜ ਵਾਸੀ ਮਕਾਨ ਨੰਬਰ 1 ਅਮਰ ਰੈਵਨਿਊ ਕੋਡ ਰੋਡ ਅਮਰਸਰ ਇਹਨਾਂ ਨੂੰ ਚੌਨ ਨੂੰ ਅਸੀਂ ਗ੍ਰਿਫਤਾਰ ਕਰਕੇ ਪੋਰਟ ਚ ਪੇਸ਼ ਕਰਕੇ 5 ਦਿਨ ਦਾ ਪੋਸਟ ਰਿਮਾਂਡ ਅਸੀਂ ਹਾਸਲ ਕਰ ਲਿਆ ਹੈਗਾ ਔਰ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਹੈ ਸਰ 골ਡ ਵੀ ਸੀਗਾ ਕਾਫੀ ਉਹ ਸਰ ਪਤਾ ਹੈ ਉਹੀ ਨਾ ਜੀ ਜਿਹੜਾ ਪੈਸੇ ਅਸੀਂ ਅਜੇ ਬਰਾਮਦ ਕੀਤੇ ਹੈਗੇ ਆ 골ਡ ਬਾਰੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜੋ ਜੋ ਪੁੱਛ ਕੇ ਤੇ ਸਾਹਮਣੇ ਆਊਗਾ ਤੁਹਾਨੂੰ ਸਭ ਸਾਂਝਾ ਕੀਤਾ ਜਾਊਗਾ ਸਰ ਪਤਾ ਲੱਗਾ ਦੀ ਇਹ ਇਹਦੇ ਪੈਸੇ ਜਿਹੜੇ ਇਹਨੇ ਕਿੱਥੇ ਲੈ ਕੇ ਗਏ ਸੀ ਕਿ ਕੀ ਕਰ ਰਹੇ ਸੀ ਕਿੱਥੇ ਇਕੱਠੇ ਹੋਏ ਸੀ ਬਾਕੀ ਇਹ ਤਾਂ ਅਜੇ ਇਨੀਸ਼ੀਅਲ ਸਟੇਜ ਦੇ ਉੱਤੇ ਅਸੀਂ ਇਹਨਾਂ ਨੂੰ ਫੜ ਕੇ ਬਰਾਮਦਗੀ ਕਰ ਕੀਤਾ ਜੀ ਇਹਨਾਂ ਦੇ ਪੁਰਾਣਾ ਆਦਨਾ ਮੁਲਜ਼ਮ ਹੈਗੇ ਆ ਜਿਵੇਂ ਇਹਦੇ ਵਿੱਚ ਗੁਰਪ੍ਰੀਤ ਹੋਇਆ ਪਵਨ ਕੁਮਾਰ ਹੋਇਆ ਸ਼ੋਕ ਕੁਮਾਰ ਹੋਇਆ ਇਹਨਾਂ ਤੇ ਪਹਿਲਾਂ ਵੀ ਮੁਕਦਮੇ ਦਰਜ ਨੇ ਰਮਾਨ ਇਸੇ ਕਰਕੇ ਹਾਸਲ ਕੀਤਾ ਗਿਆ ਵੀ ਇਹਨਾਂ ਨੂੰ ਥੋਰਲ ਹੀ ਪੁੱਛਗਿੱਛ ਕੀਤੀ ਜਾਊਗੀ ਔਰ ਪੈਸੇ ਤਰਿਹਾਂ ਸੋਨਾ ਹੈਗਾ ਉਹਦੇ ਬਾਰੇ ਜਿਹੜਾ ਹੈਗਾ ਸਾਰੀ ਗੱਲ ਤਫਤੀਸ਼ ਦੇ ਵਿੱਚ ਲਿਆਂਦੀ ਜਾਊਗਾ ਪਤਾ ਲੱਗਾ ਪਵਨ ਕੁਮਾਰ ਤੇ ਮਰਡਰ ਦਾ ਕੇਸ ਹੈ ਉਹ ਕਿਛੇ ਸਟੇਜ ਤੇ ਆਇਆ ਜਿਹੜਾ ਮਰਡਰ ਦਾ ਮਕਦਮਾ ਸੀ ਆਏ ਦੇ ਤੇ 302 ਦਾ ਮੁਕਦਮਾ ਦਰਸੀ ਦੋਹਿਆਤ ਸਰ ਦੇ ਵਿੱਚ ਉਹਦੇ ਚ ਇਹ ਬਰੀ ਹੋ ਚੁੱਕਾ ਹੈ